ਪਰ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਵੀ ਸਬਰ ਕਰੋ, ਇਹਨਾਂ ਨੂੰ ਰੇਟ ਵਧਾਉਣ ਦੇ ਲਈ ਕੋਈ ਨਾ ਕੋਈ ਰੀਜਨ ਤਾਂ ਦੇਣਾ ਪਊਗਾ। ਉਹੀ ਗੱਲ ਹੋਈ ਹੁਣ, ਮਤਲਬ ਕਿ ਮੇਰੇ ਖਾਸ ਬੰਦੇ ਤੋਂ ਮੈਨੂੰ ਪਤਾ ਲੱਗਾ ਵੀ ਸਰਕਾਰ ਨੋਟਿਸ ਕੱਢ ਰਹੀ ਹੈ, ਕੋਈ ਵੀ ਕੰਪਨੀ ਰੇਟ ਨਹੀਂ ਵਧਾ ਸਕਦੀ। ਸਾਨੂੰ ਪਤਾ ਕਿੱਦਾਂ ਲੱਗੇ ਵੀ G S T ਘੱਟ ਕੇ ਇਹਦਾ ਅਸਲੀ ਰੇਟ ਰਹਿ ਕਿੰਨਾ ਗਿਆ ਦੀ ਕੀਮਤ, ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਪਤਾ ਕੱਢਣੀ ਕਿੱਦਾਂ ਅਸਲੀ ਕੀਮਤ, ਹੈ ਨਾ। ਹੁਣ ਕਈ ਡੀਲਰ ਕੀ ਕਰ ਰਹੇ ਆ, ਉਹ ਪੂਰਾ ਰੇਟ ਨਹੀਂ ਘਟਾ ਰਹੇ ਜਿੰਨੀ G S T ਘਟੀ ਆ। ਅਤੇ ਆਪਾਂ ਨੂੰ ਹੁਣ ਪਤਾ ਕਿੱਦਾਂ ਲੱਗੂਗਾ ਵੀ ਜਿਹੜੀ ਪਹਿਲਾਂ ਦਸ ਲੱਖ ਦੀ ਜਾਂ ਬਾਰਾਂ ਲੱਖ ਦੀ ਚੀਜ਼ ਸੀ, ਉਹ ਸੱਤ ਪਰਸੈਂਟ ਘੱਟ ਕੇ ਕਿੰਨੇ ਦੀ ਰਹਿ ਗਈ? ਤੁਸੀਂ ਕੀ ਕਰਨਾ ਆ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮੈਂ ਤੁਹਾਨੂੰ ਕਿਹਾ ਸੀਗਾ ਨਾ ਬਈ ਹਰ ਚੀਜ਼ ਦੀ ਕੀਮਤ ਘਟੂਗੀ, rotavator, superseeder, tractor, ਕਾਰਾਂ, ਮੋਟਰਸਾਈਕਲ, ਹਰ ਇੱਕ ਚੀਜ਼ ਦੀ ਕੀਮਤ ਘਟੂਗੀ। ਪਰ ਕਈ ਬੰਦੇ ਜਿੱਦਾਂ ਵਿੱਚ ਕਹਿ ਰਹੇ ਸੀਗੇ ਵੀ ਨਹੀਂ, ਜੇ ਮਤਲਬ G S T ਘਟੀ ਆ ਤਾਂ ਕੰਪਨੀਆਂ ਨੇ ਰੇਟ ਚੱਕ ਦੇਣੇ ਆ। ਕਈ ਕਹਿ ਰਹੇ ਸੀ ਵੀ ਮੰਨ ਲਓ ਜੇ ਪੰਜਾਹ ਹਜ਼ਾਰ ਘਟਿਆ ਤਾਂ ਕੰਪਨੀਆਂ ਨੇ ਪੱਚੀ ਹਜ਼ਾਰ ਆਪਣਾ ਰੇਟ ਵਧਾ ਲੈਣਾ, ਪੱਚੀ ਕੀ ਘਟਾਉਣਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਵੀ ਸਬਰ ਕਰੋ, ਇਹਨਾਂ ਨੂੰ ਰੇਟ ਵਧਾਉਣ ਦੇ ਲਈ ਕੋਈ ਨਾ ਕੋਈ ਰੀਜਨ ਤਾਂ ਦੇਣਾ ਪਊਗਾ ਵੀ ਕਿਹੜੀ ਚੀਜ਼ ਕਰਕੇ ਰੇਟ ਵਧਾ ਰਹੇ ਆ। ਵੀ ਲੋਹਾ ਮਹਿੰਗਾ ਹੋ ਗਿਆ, ਪਾਰਟਸ ਮਿਲਣੋਂ ਹਟ ਗਏ, ਲੜਾਈ ਲੱਗ ਗਈ, ਗੱਲ ਕੀ ਹੈ, ਕਿਉਂ ਰੇਟ ਵਧਾ ਰਹੇ ਆ? ਉਹੀ ਗੱਲ ਹੋਈ ਹੁਣ। ਸਰਕਾਰ ਵੀ ਇਸ ਗੱਲ ਨੂੰ ਦੇਖ ਰਹੀ ਸੀ, ਸਰਕਾਰ ਨੂੰ ਵੀ ਪਤਾ ਸੀਗਾ ਵੀ ਵੀ ਅਸੀਂ G S T ਘਟਾਈ ਆ, ਹੈ ਨਾ, ਜਦੋਂ ਲੋਕਾਂ ਲਈ ਘਟਾਈ ਆ। ਸਰਕਾਰ ਨੂੰ ਇਹ ਹੁੰਦਾ ਵੀ ਜੇ ਅਸੀਂ ਘਟਾਈ ਆ ਤਾਂ ਲੋਕਾਂ ਤੱਕ ਪਹੁੰਚੇ, ਵੀ ਲੋਕਾਂ 'ਚ ਸਾਡੀ ਗੁੱਡ ਦੂਈ ਜਾਵੇ, ਹੈ ਨਾ, ਚੰਗੀ ਦੂ ਛਵੀ ਜਾਵੇ, ਵੀ ਲੋਕ ਕਹਿਣ ਹਾਂ ਵੀ ਸਾਨੂੰ ਘਟਾਇਆ। ਅਤੇ ਇਹ ਨਾ ਹੋਵੇ ਵੀ ਕੰਪਨੀਆਂ ਜਿੰਨੇ ਅਸੀਂ G S T ਘਟਾਈ ਆ ਵੀ ਕੰਪਨੀਆਂ ਉਹਨਾਂ ਰੇਟ ਚੱਕ ਦੇਣ ਅਤੇ ਉਹ ਫਿਰ ਲੋਕਾਂ ਤੱਕ ਤਾਂ ਪਹੁੰਚੀ ਨਹੀਂ। ਇਸ ਕਰਕੇ ਸਰਕਾਰ ਨੇ, ਮਤਲਬ ਕਿ ਮੇਰੇ ਖਾਸ ਬੰਦੇ ਤੋਂ ਮੈਨੂੰ ਪਤਾ ਲੱਗਾ ਵੀ ਸਰਕਾਰ ਨੋਟਿਸ ਕੱਢ ਰਹੀ ਆ, ਪਤਾ ਨਹੀਂ ਕੱਢ ਦਿੱਤਾ ਜਾਂ ਕੱਢ ਰਹੀ ਆ, ਮੇਰੇ ਸਾਹਮਣੇ ਹਾਲੇ ਆਇਆ ਨਹੀਂ। ਅਤੇ ਉਹਦੇ ਵਿੱਚ ਇਹ ਲਿਖਿਆ ਆ ਵੀ ਜਿੰਨੀ G S T ਘਟੀ ਆ ਉਹ ਤਾਂ ਚਲੋ ਘਟਾਉਣੀ ਪੈਣੀ ਜਿੰਨੀ ਪੂਰੀ ਦੀ ਪੂਰੀ, ਪਰ ਕੋਈ ਵੀ ਕੰਪਨੀ ਰੇਟ ਨਹੀਂ ਵਧਾ ਸਕਦੀ। ਉਹਦਾ ਕੀ ਆ ਵੀ ਉਹ ਕਹਿੰਦੇ, ਸਰਕਾਰ ਦਾ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਇਹ ਰੇਟ ਕੰਪਨੀਆਂ ਦੇ ਮੁਨਾਫੇ ਵਧਾਉਣ ਲਈ ਨਹੀਂ G S T ਘਟਾਇਆ ਜਾਂ ਕੰਪਨੀਆਂ ਜਾਂ ਡੀਲਰਾਂ ਦੇ ਪ੍ਰੋਫਿਟ ਵਧਾਉਣ ਲਈ ਨਹੀਂ G S T ਘਟਾਇਆ, ਅਸੀਂ ਤਾਂ ਲੋਕਾਂ ਲਈ ਘਟਾਇਆ G S T, ਠੀਕ ਹੈ। ਤੁਸੀਂ ਰੇਟ ਨਹੀਂ ਵਧਾ ਸਕਦੇ, ਇਹ ਕੋਈ ਕੰਪਨੀ ਮਤਲਬ ਸਖਤੀ ਨਾਲ ਸਰਕਾਰ ਮਤਲਬ ਇਹ 'ਤੇ ਨਿਗਾਹ ਰੱਖ ਰਹੀ ਆ। ਦੂਜੀ ਗੱਲ, ਸਾਨੂੰ ਪਤਾ ਕਿੱਦਾਂ ਲੱਗੇ ਵੀ G S T ਘੱਟ ਕੇ ਇਹਦਾ ਅਸਲੀ ਰੇਟ ਰਹਿ ਕਿੰਨਾ ਗਿਆ, ਜਦ ਤੇ ਸਾਨੂੰ ਪਤਾ ਹੀ ਨਾ ਹੋਊਗਾ, ਹੈ ਨਾ। ਮੰਨ ਲਓ ਕੋਈ ਬਾਰਾਂ ਲੱਖ ਦੀ ਚੀਜ਼ ਹੈ, ਘੱਟ ਕੇ ਸਵਾ ਗਿਆਰਾਂ ਦੀ ਰਹਿ ਗਈ, ਸਾਨੂੰ ਜਦ ਪਤਾ ਕਿੱਦਾਂ ਲੱਗੂ ਵੀ ਇਹ ਸਵਾ ਗਿਆਰਾਂ ਦੀ ਰਹਿ ਗਈ, ਹੈ ਨਾ? ਜਦੋਂ ਅਗਲਾ ਮੋੜ ਅਸੀਂ ਜਾਵਾਂਗੇ, ਅਗਲੇ ਕਹੂਗਾ ਸਾਢੇ ਗਿਆਰਾਂ ਦੀ ਹੈ। ਜਦੋਂ ਸਾਨੂੰ ਪਤਾ ਹੀ ਨਾ ਹੋਊਗਾ ਤਾਂ ਫਿਰ ਆਪਾਂ ਇਹੀ ਮੰਨਾਂਗੇ ਹਾਂ ਜੀ ਪੰਜਾਹ ਹਜ਼ਾਰ ਘੱਟ ਗਿਆ, ਬਹੁਤ ਆ, ਆਪਾਂ ਤਾਂ ਇਹੀ ਸੋਚ ਕੇ ਆ ਜਾਣਾ। ਪਰ ਅਸਲੀ ਕੀਮਤ ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਪਤਾ ਕੱਢਣੀ ਕਿੱਦਾਂ ਅਸਲੀ ਕੀਮਤ, ਹੈ ਨਾ।
ਅਤੇ ਦੂਜੀ ਗੱਲ, ਹਾਲੇ ਮਤਲਬ ਆਮ ਕਾਫੀ ਕੰਪ ਜਿੱਦਾਂ ਹੁਣ ਡੀਲਰਾਂ ਨੂੰ ਅੱਗੇ ਕੰਪਨੀਆਂ ਵੱਲੋਂ ਹੁੰਦਾ ਸੀ ਵੀ ਲੱਖ ਰੁਪਏ ਦੀ ਚੀਜ਼ ਆ, ਤੁਸੀਂ ਇੱਕ ਲੱਖ ਦਸ ਹਜ਼ਾਰ ਦੀ ਵੇਚਣੀ ਆ, ਹੈ ਨਾ। ਅਤੇ ਉਹਦੇ ਵਿੱਚ ਡੀਲਰ ਆ ਵੀ ਕੰਪੀਟੀਸ਼ਨ ਹੁੰਦਾ ਨਾ ਆਲੇ ਦੁਆਲੇ ਹੋਰ ਕੰਪਨੀਆਂ ਵੀ ਹੁੰਦੇ, ਡੀਲਰਾਂ ਨੂੰ ਹੁੰਦਾ ਵੀ ਸਾਡਾ ਗਾਹਕ ਦੂਏ ਪਾਸੇ ਨਾ ਚੱਲ ਜਾਵੇ, ਚਾਹੇ ਕਾਰਾਂ ਆ, ਚਾਹੇ tractor ਆ, ਚਾਹੇ ਕੋਈ ਵੀ ਮਸ਼ੀਨਰੀ ਆ। ਉਹ ਫਿਰ ਕੀ ਕਰਦੇ ਆ, ਮੰਨ ਲਓ ਦਸ ਦਾ ਨਹੀਂ ਵੀ ਅਸੀਂ ਅੱਠ ਦਾ ਦੇ ਦਾਂਗੇ, ਸੱਤ ਦਾ ਦੇ ਦਾਂਗੇ, ਜਾਂ ਕੋਈ ਕਹਿੰਦੇ ਪੰਜ ਦਾ ਦੇ ਦਾਂਗੇ, ਹੈ ਨਾ। ਇੱਦਾਂ ਫਿਰ ਇੱਕ ਦੂਜੇ ਤੋਂ ਘੱਟ ਕੇ ਵੇਚਦੇ ਆ, ਹੈ ਨਾ। ਤਾਂ ਮਤਲਬ ਹੁਣ ਜਦੋਂ ਆਹ ਰੇਟ ਘਟੇ ਆ, ਹੁਣ ਕਈ ਡੀਲਰ ਕੀ ਕਰ ਰਹੇ ਆ, ਉਹ ਪੂਰਾ ਰੇਟ ਨਹੀਂ ਘਟਾ ਰਹੇ ਜਿੰਨੀ G S T ਘਟੀ ਆ। ਉਹਨਾਂ ਦੇ ਚਿੱਤ 'ਚ ਆ ਵੀ ਇਹਦੇ ਵਿੱਚ ਅਸੀਂ ਆਪਣਾ ਮਾਰਜਨ ਵਧਾ ਲਈਏ। ਪਰ ਹੁਣ ਜਦੋਂ ਚਿੱਠੀ ਸਾਰਿਆਂ ਕੋਲ ਪਹੁੰਚ ਜਾਣੀ ਆ, ਥੋੜ੍ਹਾ ਜਿਹਾ ਲੋਕਾਂ ਨੂੰ ਹੁਣ ਆਪ ਵੀ ਕਰਨਾ ਪੈਣਾ। ਹੁਣ ਸਰਕਾਰ ਇਹ ਇਕੱਲੇ ਇਕੱਲੇ ਬੰਦੇ ਦੇ ਨਾਲ ਸੌਦਾ ਤਾਂ ਕਰਾਉਣ ਜਾਂਦੀ ਨਹੀਂ, ਹੈ ਨਾ, ਵੀ ਇਕੱਲੇ ਇਕੱਲੇ ਬੰਦੇ ਦੇ ਨਾਲ ਅਸੀਂ ਜਾਵਾਂਗੇ ਵੀ ਤੁਹਾਨੂੰ ਰੇਟ ਵੱਧ ਲੱਗਾ ਘੱਟ, ਇਹ ਤਾਂ ਤੁਸੀਂ ਉਹਨਾਂ ਦੇ ਕੇ ਆਉਣੇ ਪੈਸੇ, ਅਤੇ ਇਸ ਕਰਕੇ ਇਹ ਤੁਹਾਨੂੰ ਵੀ ਖਿਆਲ ਰੱਖਣਾ ਪੈਣਾ। ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਿੱਦਾਂ ਮਤਲਬ ਕੋਈ ਵੀ ਚੀਜ਼ ਬਾਰਾਂ ਲੱਖ ਦੀ ਆ, ਹੈ ਨਾ, ਉਹਦੇ ਉੱਤੇ ਪਹਿਲਾਂ ਬਾਰਾਂ ਪਰਸੈਂਟ G S T ਸੀ, ਤਾਂ ਮਤਲਬ ਦਸ ਲੱਖ ਦੀ ਰੱਖ ਲਓ, ਬਾਰਾਂ ਦੀ ਰੱਖ ਲਓ, ਜਿੰਨੇ ਦੀ ਮਰਜ਼ੀ ਰੱਖ ਲਓ, ਅਤੇ ਉਹ ਘੱਟ ਕੇ ਰਹਿ ਗਈ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ, ਸੱਤ ਪਰਸੈਂਟ ਘੱਟ ਗਈ, ਹੈ ਨਾ। ਅਤੇ ਆਪਾਂ ਨੂੰ ਹੁਣ ਪਤਾ ਕਿੱਦਾਂ ਲੱਗੂਗਾ ਵੀ ਜਿਹੜੀ ਪਹਿਲਾਂ ਦਸ ਲੱਖ ਦੀ ਜਾਂ ਬਾਰਾਂ ਲੱਖ ਦੀ ਚੀਜ਼ ਸੀ, ਉਹ ਸੱਤ ਪਰਸੈਂਟ ਘੱਟ ਕੇ ਕਿੰਨੇ ਦੀ ਰਹਿ ਗਈ? ਤੁਸੀਂ ਕੀ ਕਰਨਾ ਆ, ਨਾਲ ਕੈਲਕੂਲੇਟਰ ਖੋਲ੍ਹ ਲਓ, ਇੱਦਾਂ ਤੁਹਾਨੂੰ ਸਮਝ ਨਹੀਂ ਆਉਣੀ, ਹੈ ਨਾ, ਜਾਂ ਫਿਰ ਵੀਡੀਓ ਨੂੰ ਪੌਜ਼ ਕਰਕੇ ਦੇਖ ਲਿਓ ਦੁਬਾਰਾ। ਤੁਸੀਂ ਕੀ ਕਰਨਾ, ਕੈਲਕੂਲੇਟਰ ਖੋਲ੍ਹਣਾ ਇੱਕ ਪਾਸੇ, ਮੰਨ ਲਓ ਕੋਈ ਦਸ ਲੱਖ ਦੀ ਚੀਜ਼ ਆ, ਦਸ ਲੱਖ ਲਿਖ ਕੇ ਉਹਨੂੰ ਤਕਸੀਮ ਕਰ ਦੇਣੀ ਵਨ ਪੁਆਇੰਟ ਵਨ ਟੂ ਨਾਲ, ਠੀਕ ਹੈ। ਜੇ ਮੰਨ ਲਓ ਬਾਰਾਂ ਪਰਸੈਂਟ ਸੀਗਾ ਉੱਤੇ ਪਹਿਲਾਂ ਟੈਕਸ ਅਤੇ ਹੁਣ ਘੱਟ ਕੇ ਰਹਿ ਗਿਆ ਪੰਜ, ਤਾਂ ਤੁਸੀਂ ਕੀ ਕਰਨਾ, ਦਸ ਲੱਖ ਲਿਖ ਕੇ ਉਹਨੂੰ ਤਕਸੀਮ ਕਰ ਦੇਣਾ ਵਨ ਪੁਆਇੰਟ ਵਨ ਟੂ ਦੇ ਨਾਲ, ਉਹਦਾ ਜਿਹੜਾ ਤੁਹਾਡਾ ਆਨਸਰ ਆਉਣਾ ਉਹਨੂੰ ਪਲੱਸ ਕਰ ਦੇਣਾ ਪੰਜ ਪਰਸੈਂਟ ਨਾਲ, ਬਸ ਤੁਹਾਡੀ ਸਹੀ ਕੀਮਤ ਆ ਜਾਣੀ। ਠੀਕ ਹੈ ਜੀ, ਸਮਝ ਗਏ ਨਾ? ਵੀ ਮੰਨ ਲਓ ਜੇ ਕੋਈ ਚੀਜ਼ ਦਸ ਲੱਖ ਦੀ ਆ, ਬਾਰਾਂ ਪਰਸੈਂਟ ਉਹਨੂੰ ਪਹਿਲਾਂ G S T ਸੀ, ਘੱਟ ਕੇ ਰਹਿ ਗਿਆ ਪੰਜ ਪਰਸੈਂਟ, ਦਸ ਲੱਖ ਲਿਖ ਕੇ ਉਹਨੂੰ ਤਕਸੀਮ ਕਰ ਦੇਣਾ ਵਨ ਪੁਆਇੰਟ ਵਨ ਟੂ ਦੇ ਨਾਲ, ਅਤੇ ਮੁੜ ਕੇ ਜਿਹੜਾ ਤੁਹਾਡਾ ਆਨਸਰ ਆਉਣਾ ਉਹਨੂੰ ਕਰ ਦੇਣਾ ਪਲੱਸ ਪੰਜ ਪਰਸੈਂਟ। ਪਰਸੈਂਟ ਉੱਪਰ ਆਉਂਦਾ ਹੁੰਦਾ ਨਾ ਕੈਲਕੂਲੇਟਰ ਦੇ ਉੱਪਰ, ਮਤਲਬ ਪਲੱਸ ਪੰਜ ਪਾ ਕੇ ਉੱਪਰ ਪਰਸੈਂਟ ਪਿੱਛੇ ਪਾ ਦੇਣਾ, ਆਪਣੇ ਆਪ ਤੁਹਾਡੀ ਜਿਹੜੀ ਅਸਲੀ ਕੀਮਤ ਘੱਟ ਕੇ ਰਹਿ ਗਈ ਆ ਉਹ ਆ ਜਾਣੀ ਆ। ਇੱਦਾਂ ਹੀ ਜੇ ਕਿਸੇ ਦੀ ਚੀਜ਼ ਦੀ ਅਠਾਰਾਂ ਪਰਸੈਂਟ ਸੀਗੀ, ਉਹਦੇ ਵਿੱਚ ਤੁਸੀਂ ਕੀ ਕਰਨਾ ਆ, ਮੰਨ ਲਾ ਕੋਈ ਦਸ ਲੱਖ ਦੀ ਚੀਜ਼ ਆ, ਉਹ 'ਤੇ ਅਠਾਰਾਂ ਪਰਸੈਂਟ G S T ਸੀ, ਘੱਟ ਕੇ ਹੁਣ ਰਹਿ ਗਈ ਆ ਬਾਰਾਂ, ਹੈ ਨਾ। ਤੁਸੀਂ ਕੀ ਕਰਨਾ, ਉਹਨੂੰ ਦਸ ਲੱਖ ਤਕਸੀਮ ਵਨ ਪੁਆਇੰਟ ਵਨ ਏਟ, ਜਿੱਦਾਂ ਬਾਰਾਂ ਪਰਸੈਂਟ ਵਾਲੀ 'ਤੇ ਵਨ ਟੂ ਸੀ ਨਾ, ਇਹਦੇ ਲਿਖਣਾ ਦਸ ਲੱਖ ਤਕਸੀਮ ਪਾ ਕੇ ਵਨ ਪੁਆਇੰਟ ਵਨ ਏਟ ਉਹਦਾ ਜੋ ਆਨਸਰ ਆਇਆ ਉਹਨੂੰ ਪਲੱਸ ਕਰ ਦੇਣਾ ਬਾਰਾਂ ਪਰਸੈਂਟ ਨਾਲ। ਪਰਸੈਂਟ ਉੱਪਰ ਆਉਂਦਾ ਹੁੰਦਾ ਕੈਲਕੂਲੇਟਰ 'ਤੇ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਬਸ ਉਹ ਤੁਹਾਡਾ ਸਹੀ ਆਨਸਰ ਆ ਜਾਣਾ। ਸਮਝ ਗਏ ਗੱਲ? ਉਨੇ ਦੀ ਉਹ ਚੀਜ਼ ਉਹ ਘੱਟ ਕੇ ਰਹਿ ਗਈ ਇਸ ਵੇਲੇ। ਅਤੇ ਜੇ ਕੋਈ ਫੇਰ ਵੀ ਨਹੀਂ ਸਮਝ ਆਈ ਤਾਂ ਉਹਨੂੰ ਵੀਡੀਓ ਨੂੰ ਦੁਬਾਰਾ ਕਰਕੇ ਦੇਖ ਲਿਓ, ਸਾਨੂੰ ਸਮਝ ਆ ਜਾਣੀ, ਕੋਈ ਐਡੀ ਗੱਲ ਨਹੀਂ ਹੈਗੀ, ਇੱਕ ਮਿੰਟ ਦੀ ਗੱਲ ਆ। ਅਤੇ ਨਾਲ ਇੱਕ ਪਾਸੇ ਕੈਲਕੂਲੇਟਰ ਖੋਲ੍ਹ ਲਿਓ। ਇਸ ਕਰਕੇ ਜਿਹੜੀਆਂ ਵੀ ਹੁਣ ਕੀਮਤਾਂ ਮੰਨ ਲਓ ਘਟੀਆਂ ਆ, ਚਾਹੇ ਕੋਈ ਕਾਰ ਆ, ਚਾਹੇ ਕੋਈ ਮੋਟਰਸਾਈਕਲ ਆ, ਚਾਹੇ ਕੋਈ tractor ਆ, ਕੋਈ ਛੋਟੀ ਮਸ਼ੀਨਰੀ ਆ, ਖੇਤੀਬਾੜੀ ਮਸ਼ੀਨਰੀ ਆ, rotavator ਆ, superseeder ਆ, ਹਰ ਚੀਜ਼ ਦੀ ਜੋ ਪਹਿਲੀ ਕੀਮਤ ਸੀਗੀ ਉਹ ਤੋਂ ਮੰਨ ਲਓ ਮੰਨ ਲਓ ਜਿਹੜੀ ਖੇਤੀਬਾੜੀ ਮਸ਼ੀਨਰੀ ਲਾ ਲਈ ਆਪਾਂ, ਸੱਤ ਪਰਸੈਂਟ ਘਟੀ ਆ ਨਾ, ਤਾਂ ਜੋ ਉਹਦਾ ਸੱਤ ਪਰਸੈਂਟ ਘੱਟ ਕੇ ਰੇਟ ਆਇਆ ਉਹੀ ਹੁਣ ਲੱਗਣਾ। ਇਹ ਨਹੀਂ ਹੈਗਾ ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਪਿੱਛੋਂ ਕੰਪਨੀ ਨੇ ਰੇਟ ਵਧਾ ਦਿੱਤੇ, ਕਿਉਂਕਿ ਸਰਕਾਰ ਨੇ ਪੂਰੀ ਨਿਗਾਹ ਰੱਖ ਰਹੀ ਆ। ਮੇਰਾ ਖਿਆਲ ਉਹ ਜਿੱਦਾਂ ਤੁਹਾਨੂੰ ਦੱਸਿਆ ਹੀ ਆ ਵੀ ਨੋਟਿਸ ਖਰੇ ਕੱਢ ਰਹੇ ਆ ਜਾਂ ਪਤਾ ਨਹੀਂ ਕੱਢ ਦਿੱਤਾ ਆ, ਉਹ ਜਦੋਂ ਮੇਰੇ ਸਾਹਮਣੇ ਆ ਗਿਆ ਮੈਂ ਉਹ ਵੀ ਤੁਹਾਨੂੰ ਦੱਸ ਦਊਂਗਾ। ਤਾਂ ਕਿਉਂਕਿ ਕੱਢ ਰਹੇ ਤਾਂ ਹੀ ਮੇਰੇ ਲੋਕਾਂ ਨੂੰ ਪਤਾ ਲੱਗਾ, ਕਈਆਂ ਕੋਲ ਤਾਂ ਕਹਿੰਦੇ ਸ਼ਾਇਦ ਪਹੁੰਚ ਗਿਆ, ਹੁਣ ਮੈਨੂੰ ਪੂਰਾ ਕਲੀਅਰ ਨਹੀਂ ਹੈਗਾ ਵੀ ਪਹੁੰਚ ਗਿਆ, ਪਰ ਕੱਢਣਾ ਜ਼ਰੂਰ ਹੈ ਸਰਕਾਰ ਨੇ ਨੋਟਿਸ। ਅਤੇ ਉਹਦੇ ਵਿੱਚ ਕਲੀਅਰ ਲਿਖਿਆ ਹੈ ਵੀ ਕੋਈ ਵੀ ਕੰਪਨੀਆਂ ਕੀਮਤਾਂ ਨਹੀਂ ਵਧਾ ਸਕਦੀਆਂ, ਜਿੰਨਾ GST ਘੱਟ ਕੇ ਪ੍ਰਾਈਜ਼ ਆਇਆ ਉਹੀ ਲੋਕਾਂ ਨੂੰ ਲਾਉਣਾ ਪਊਗਾ, ਜੇ ਕੋਈ ਲਾਊਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਠੀਕ ਹੈ ਜੀ। ਇਸ ਕਰਕੇ ਮਤਲਬ ਇਹ ਨਾ ਸੋਚੋ ਬਈ ਕਿਸੇ 'ਤੇ ਚੀਜ਼ 'ਤੇ ਸੱਤਰ ਹਜ਼ਾਰ ਘਟਿਆ ਆ। ਜੇ ਤੁਹਾਨੂੰ ਕੋਈ ਕਹਿੰਦਾ ਜੀ ਸੱਤਰ ਨਹੀਂ ਪੰਜਾਹ ਘਟਾਇਆ ਜੀ, ਵੀਹ ਹਜ਼ਾਰ ਕੰਪਨੀ ਨੇ ਰੇਟ ਵਧਾ ਦਿੱਤਾ, ਕੋਈ ਕੰਪਨੀ ਰੇਟ ਨਹੀਂ ਵਧਾ ਸਕਦੀ ਅਤੇ ਨਾ ਡੀਲਰ ਇਹ ਵਧਾ ਸਕਦਾ। ਇਹ ਹੁਣ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਮਤਲਬ ਆਪ ਵੀ ਥੋੜ੍ਹਾ ਬਹੁਤਾ ਬੰਦੇ ਨੂੰ ਕਰਨਾ ਪੈਂਦਾ। ਹੁਣ ਕਹਿੰਦੇ ਵੀ ਮੂੰਹ 'ਚ ਬੁਰਕੀ ਤਾਂ ਚੱਕ ਕੇ ਕੋਈ ਪਾਉਣੋਂ ਰਿਹਾ ਜੇ ਮੂਹਰੇ ਰੱਖਤੀ ਆ, ਹੈ ਨਾ। ਇਸ ਕਰਕੇ ਜੇ ਕਿਸੇ ਚੀਜ਼ 'ਤੇ ਪੰਜਾਹ ਹਜ਼ਾਰ ਘਟਿਆ ਤਾਂ ਪੂਰਾ ਪੰਜਾਹ ਹੀ ਘਟਿਆ, ਘੱਟ ਕੇ ਤੁਹਾਨੂੰ ਰੇਟ ਲੱਗੂਗਾ, ਉਹ ਸਹੀ ਰੇਟ ਆ। ਅਤੇ ਕੱਢਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੱਤਾ ਆ। ਫਿਰ ਵੀ ਕਿਸੇ ਨੂੰ ਕੋਈ ਡਾਊਟ ਆ ਕਮੈਂਟ ਕਰ ਦਿਓ, ਆਪਾਂ ਉਹ ਵੀ ਦੱਸ ਦਾਂਗੇ। ਦੇਖੋ ਪਤਾ ਗੱਲ ਕੀ ਆ, ਮੈਂ ਖੁਦ ਇਸ ਫੀਲਡ 'ਚ ਆ, ਹੈ ਨਾ, ਅਤੇ ਮੈਂ ਇਹ ਮੇਰੀ ਸੋਚਣੀ ਇਹ ਆ, ਠੀਕ ਹੈ ਯਾਰ ਅੱਗੇ ਵੀ ਖੇਤੀ ਕਰਦੇ ਸੀਗੇ, ਅਗਾਂਹ ਵੀ ਕਰੀ ਜਾਣੀ, ਸਾਡਾ ਜੱਦੀ ਕੰਮ ਖੇਤੀ ਆ, ਸਾਨੂੰ ਉਹ ਕਰਕੇ ਖੁਸ਼ੀ ਹੁੰਦੀ ਆ। ਹਾਂ, ਨਾਲ ਜਿਹੜਾ ਕੰਮ ਕਰਦੇ ਬਿਜ਼ਨਸ ਕਰਦੇ ਹਾਂ, ਉਹ ਸਾਡੀ ਮਜਬੂਰੀ ਆ ਘਰ ਚਲਾਉਣ ਲਈ, ਹੈ ਨਾ, ਇੱਕ ਕੰਮ ਨਾਲ ਗੁਜ਼ਾਰਾ ਨਹੀਂ ਹੁੰਦਾ। ਠੀਕ ਆ, ਇਹਨਾਂ ਲੋਕਾਂ ਦੇ ਸਿਰੋਂ ਲੋਕਾਂ ਨੇ ਬਥੇਰੇ ਮਤਲਬ ਆਪਾਂ ਜਦੋਂ ਖੋਲ੍ਹੀ ਆ ਕੌਣ ਜਾਣਦਾ ਸੀ, ਕੋਈ ਨਹੀਂ ਸੀ ਜਾਣਦਾ, ਨਾ ਸਾਡਾ ਕੋਈ ਫੈਮਿਲੀ ਬੈਕਗਰਾਊਂਡ ਸੀਗਾ ਇਸ ਚੀਜ਼ 'ਚ ਵੀ ਅਸੀਂ ਕੋਈ ਖੇਤੀਬਾੜੀ ਮਸ਼ੀਨਰੀ ਦੀ ਜਾਂ ਕਿਸੇ ਵੀ ਪਾਸਿਓਂ ਅਸੀਂ ਪਹਿਲਾਂ ਬਿਜ਼ਨਸ ਕਰਦੇ ਆਈਏ, ਪਰ ਲੋਕਾਂ ਨੇ ਯਾਰ ਪੂਰਾ ਸਾਥ ਦਿੱਤਾ। ਇਸ ਕਰਕੇ ਆਪਣਾ ਵੀ ਇਹ ਫਰਜ਼ ਬਣਦਾ ਵੀ ਕਿਸੇ ਨਾਲ ਐਵੇਂ ਨਜਾਇਜ਼ ਖੁੰਡੀ ਨਾ ਕਿਸੇ ਨੂੰ ਕਰੀਏ, ਗੱਲ ਮੁੱਕ ਗਈ। ਠੀਕ ਹੈ ਜੀ। ਅਤੇ ਬਾਕੀ ਵੀਡੀਓ ਚੰਗੀ ਲੱਗੀ ਮਾੜੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਠੀਕ ਹੈ, ਧੰਨਵਾਦ।